ਬੀਤਿਆ ਹੋਇਆ ਕੱਲ੍ਹ। ਮਹਾਤਮਾ ਬੁੱਧ ਇੱਕ ਪਿੰਡ ਵਿੱਚ ਉਪਦੇਸ਼ ਦੇ ਰਹੇ ਸਨ। ਉਹਨਾਂ ਕਿਹਾ ਕਿ ਹਰ ਕਿਸੇ ਨੂੰ ਧਰਤੀ ਮਾਂ ਵਾਂਗ ਸਹਿਣਸ਼ੀਲ ਅਤੇ ਮਾਫ਼ ਕਰਨ ਵਾਲਾ ਹੋਣਾ ਚਾਹੀਦਾ ਹੈ। ਗੁੱਸਾ ਇੱਕ ਅਜਿਹੀ ਅੱਗ ਹੈ ਜਿਸ ਵਿੱਚ ਗੁੱਸਾ ਕਰਨ ਵਾਲਾ ਦੂਜਿਆਂ ਨੂੰ ਵੀ ਸਾੜਦਾ ਹੈ ਤੇ ਆਪਣੇ ਆਪ ਨੂੰ ਵੀ ਸਾੜਦਾ ਹੈ। ਸਭਾ ਵਿੱਚ ਹਰ ਕੋਈ ਮਹਾਤਮਾ ਬੁੱਧ ਦੀ ਆਵਾਜ਼ ਨੂੰ ਸ਼ਾਂਤੀ ਨਾਲ ਸੁਣ ਰਿਹਾ ਸੀ, ਪਰ ਇੱਕ ਵਿਅਕਤੀ ਅਜਿਹਾ ਵੀ ਸੀ ਜੋ ਸੁਭਾਅ ਤੋਂ ਬਹੁਤ ਗੁੱਸੇ ਵਾਲਾ ਸੀ, ਜਿਸ ਨੂੰ ਇਹ ਸਭ ਕੁਝ ਬੇਤੁਕਾ ਲੱਗ ਰਿਹਾ ਸੀ। ਉਹ ਕੁਝ ਦੇਰ ਇਹ ਸਭ ਸੁਣਦਾ ਰਿਹਾ, ਫਿਰ ਅਚਾਨਕ ਗੁੱਸੇ ਨਾਲ ਕਹਿਣ ਲੱਗਾ, "ਤੂੰ ਤਾਂ ਪਖੰਡੀ ਏਂ। ਵੱਡੇ ਕੰਮ ਕਰਨਾ ਤੁਹਾਡਾ ਕੰਮ ਹੈ। ਤੁਸੀਂ ਲੋਕਾਂ ਨੂੰ ਉਲਝਾ ਰਹੇ ਹੋ। ਤੁਹਾਡੇ ਇਹ ਬੋਲ ਅੱਜ ਦੇ ਸਮੇਂ ਵਿੱਚ ਮਾਇਨੇ ਨਹੀਂ ਰੱਖਦੇ।" ਅਜਿਹੇ ਕਈ ਕਠੋਰ ਸ਼ਬਦ ਸੁਣ ਕੇ ਵੀ ਮਹਾਤਮਾ ਬੁੱਧ ਸ਼ਾਂਤ ਰਹੇ। ਉਹ ਨਾ ਤਾਂ ਉਸ ਦੀਆਂ ਗੱਲਾਂ ਤੋਂ ਦੁਖੀ ਹੋਇਆ ਤੇ ਨਾ ਹੀ ਉਸ ਨੇ ਕੋਈ ਪ੍ਰਤੀਕਿਰਿਆ ਦਿੱਤੀ। ਇਹ ਦੇਖ ਕੇ ਉਹ ਵਿਅਕਤੀ ਹੋਰ ਵੀ ਗੁੱਸੇ ਵਿੱਚ ਆ ਗਿਆ ਅਤੇ ਮਹਾਤਮਾ ਬੁੱਧ ਦੇ ਮੂੰਹ 'ਤੇ ਥੁੱਕਿਆ ਅਤੇ ਉੱਥੋਂ ਚਲਾ ਗਿਆ। ਅਗਲੇ ਦਿਨ ਜਦੋਂ ਉਸ ਵਿਅਕਤੀ ਦਾ ਗੁੱਸਾ ਸ਼ਾਂਤ ਹੋ ਗਿਆ ਤਾਂ ਉਹ ਆਪਣੇ ਭੈੜੇ ਵਤੀਰੇ ਕਾਰਨ ਪਛਤਾਵੇ ਦੀ ਅੱਗ ਵਿੱਚ ਸੜਨ ਲੱਗਾ ਅਤੇ ਉਹ ਉਹਨਾਂ ਨੂੰ ਲੱਭਦਾ ਹੋਇਆ ਉਸੇ ਥਾਂ ਪਹੁੰਚ ਗਿਆ, ਪਰ ਉਸ ਨੂੰ ਬੁੱਧ ਕਿੱਥੇ, ਉਹ ਆਪਣੇ ਚੇਲਿਆਂ ਸਮੇਤ ਨੇੜੇ ਦੇ ਕਿਸੇ ਹੋਰ ਪਿੰਡ ਨੂੰ ਰਵਾਨਾ ਹੋ ਗਿਆ ਸੀ। ਉਸ ਵਿਅਕਤੀ ਨੇ ਲੋਕਾਂ ਨੂੰ ਮਹਾਤਮਾ ਬੁੱਧ ਬਾਰੇ ਪੁੱਛਿਆ ਅਤੇ ਖੋਜ ਕਰਦੇ ਹੋਏ ਉਹ ਉਸ ਜਗ੍ਹਾ ਪਹੁੰਚ ਗਿਆ ਜਿੱਥੇ ਮਹਾਤਮਾ ਬੁੱਧ ਪ੍ਰਵਚਨ ਦੇ ਰਹੇ ਸਨ। ਉਹਨਾਂ ਨੂੰ ਵੇਖ ਕੇ ਉਹ ਉਹਨਾਂ ਦੇ ਪੈਰੀਂ ਪੈ ਗਿਆ ਅਤੇ ਕਿਹਾ, "ਮੈਨੂੰ ਮਾਫ਼ ਕਰਨਾ ਪ੍ਰਭੂ।" ਮਹਾਤਮਾ ਬੁੱਧ ਨੇ ਪੁੱਛਿਆ, "ਭਾਈ, ਤੂੰ ਕੌਣ ਐ? ਕੀ ਤੁਹਾਨੂੰ ਕੀ ਹੋਇਆ ਹੈ? ਤੁਸੀਂ ਮਾਫ਼ੀ ਕਿਉਂ ਮੰਗ ਰਹੇ ਹੋ?" ਉਸ ਨੇ ਕਿਹਾ, "ਕੀ ਤੁਸੀਂ ਭੁੱਲ ਗਏ ਹੋ? ਮੈਂ ਉਹ ਹਾਂ ਜਿਸ ਨੇ ਕੱਲ੍ਹ ਤੇਰੇ ਨਾਲ ਬਹੁਤ ਬੁਰਾ ਸਲੂਕ ਕੀਤਾ। ਮੈਂ ਸ਼ਰਮਿੰਦਾ ਹਾਂ। ਮੈਂ ਆਪਣੇ ਦੁਸ਼ਟ ਚਾਲ ਚੱਲਣ ਲਈ ਮਾਫ਼ੀ ਮੰਗਣ ਆਇਆ ਹਾਂ। ਭਗਵਾਨ ਬੁੱਧ ਨੇ ਪਿਆਰ ਨਾਲ ਕਿਹਾ, "ਕੱਲ੍ਹ ਮੈਂ ਉੱਥੋਂ ਚਲਾ ਗਿਆ ਸੀ ਅਤੇ ਤੁਸੀਂ ਹਜੇ ਵੀ ਉੱਥੇ ਫਸੇ ਹੋਏ ਹੋ। ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਤੂੰ ਤੋਬਾ ਕੀਤੀ, ਤੁਸੀਂ ਪਵਿੱਤਰ ਹੋ ਗਏ ਹੋ। ਹੁਣ ਤੁਸੀਂ ਅੱਜ ਦਾਖਲ ਹੋਵੋ। ਮਾੜੀਆਂ ਗੱਲਾਂ ਅਤੇ ਮਾੜੀਆਂ ਘਟਨਾਵਾਂ ਨੂੰ ਯਾਦ ਕਰਨ ਨਾਲ ਵਰਤਮਾਨ ਅਤੇ ਭਵਿੱਖ ਦੋਵੇਂ ਵਿਗੜ ਜਾਂਦੇ ਹਨ। ਕੱਲ੍ਹ ਦੇ ਕਾਰਨ ਅੱਜ ਨੂੰ ਖਰਾਬ ਨਾ ਕਰੋ। ਮਹਾਤਮਾ ਬੁੱਧ ਨੇ ਉਸ ਬੰਦੇ ਦਾ ਸਾਰਾ ਬੋਝ ਲਾਹ ਦਿੱਤਾ। ਭਗਵਾਨ ਬੁੱਧ ਦੇ ਚਰਨਾਂ 'ਤੇ ਡਿੱਗ ਕੇ ਉਸਨੇ ਕ੍ਰੋਧ ਨੂੰ ਤਿਆਗ ਦਿੱਤਾ ਅਤੇ ਮਾਫ਼ੀ ਦਾ ਪ੍ਰਣ ਲਿਆ। ਬੁੱਧ ਨੇ ਉਸ ਦੇ ਸਿਰ 'ਤੇ ਆਸ਼ੀਰਵਾਦ ਦਾ ਹੱਥ ਰੱਖਿਆ। ਉਸ ਦਿਨ ਤੋਂ ਉਸ ਵਿੱਚ ਤਬਦੀਲੀ ਆਈ ਅਤੇ ਉਸ ਦੇ ਜੀਵਨ ਵਿੱਚ ਸੱਚ, ਪਿਆਰ ਅਤੇ ਰਹਿਮ ਦੀ ਧਾਰਾ ਵਹਿਣ ਲੱਗੀ। ਧੰਨਵਾਦ।